ਮੈਂ ਸਮਝਦਾ ਕਿ ਜੇ ਪੰਜਾਬ ਦਾ 12,500 ਪਿੰਡ ਆ ਤੇ 12,500 ਪਿੰਡ ਹੀ ਜਿਹੜਾ ਵਾ ਅੱਜ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਗਿਆ। ਇਹ ਵੇਖੋ, ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਆ ਮੋਦੀ ਸਰਕਾਰ ਨੇ। ਪਿਛਲੇ ਅੰਦੋਲਨ ਦੇ ਵਿੱਚ ਇਹ ਮੰਗਾਂ ਸਾਰੀਆਂ ਮੰਨੀਆਂ ਹੋਈਆਂ ਸੀਗੀਆਂ। ਮੈਨੂੰ ਲੱਗਦਾ ਵੀ ਅੱਜ ਦਾ ਜਿਹੜਾ ਇਕੱਠ ਵੇਖ ਕੇ ਮੋਦੀ ਦੀਆਂ ਜੜ੍ਹਾਂ ਜਿਹੜੀਆਂ ਜ਼ਰੂਰ ਹਿੱਲ ਗਈਆਂ ਹੋਣਗੀਆਂ। ਸਰਕਾਰ ਨੂੰ ਆਪਣਾ ਖਤਰਾ ਪੈਦਾ ਹੋ ਗਿਆ, ਸਰਕਾਰ ਦੇ ਪੈਰਾਂ ਹੱਥਿਓਂ ਜ਼ਮੀਨ ਜਿਹੜੀ ਥੱਲਿਓਂ ਆ ਉਹ ਨਿਕਲਦੀ ਨਜ਼ਰ ਆ ਰਹੀ ਆ। ਦੇਸ਼ ਨੂੰ ਚਲਾਉਣ ਵਾਲੇ ਉਹ ਜਿਹੜੇ ਸਿਆਸੀ ਆਗੂ ਨੇ, ਉਹ ਵੀ ਕਿਸਾਨ ਦਾ ਬੀਜਿਆ ਹੀ ਅੰਨ ਖਾ ਰਹੇ ਆ। ਕੋਠਿਆਂ ਦੀਆਂ ਛੱਤਾਂ ਤੇ ਬੀਜਿਆ ਅੰਨ ਜਿਹੜਾ ਵਾ ਪੂਰੇ ਦੇਸ਼ ਦਾ ਢਿੱਡ ਨਹੀਂ ਭਰ ਸਕਦਾ।
ਸੋ ਖਨੌਰੀ ਬਾਰਡਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਡੱਲੇਵਾਲ ਸਾਹਿਬ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਕਿ ਮਹਾ ਪੰਚਾਇਤ ਜਿਹੜੀ ਕਿ ਅੱਜ ਖਨੌਰੀ ਬਾਰਡਰ ਤੇ ਲੱਗੀ ਹੋਈ, ਤੇ ਬਾਈ ਜੀ ਮੌਜੂਦ ਆ ਕਿਸਾਨ ਸਾਡੇ ਨਾਲ। ਬਾਈ ਜੀ, ਕਿਵੇਂ ਦੇਖਦੇ ਹੋ, ਅੱਜ ਕਾਲ ਦਿੱਤੀ ਗਈ ਸੀ ਡੱਲੇਵਾਲ ਸਾਹਿਬ ਦੇ ਵੱਲੋਂ, ਮਰਨ ਵਰਤ ਤੇ ਬੈਠੇ ਨੇ, 40 ਦਿਨ ਹੋ ਚੁੱਕੇ ਨੇ ਅੱਜ?
ਜੀ ਬਿਲਕੁਲ, ਸਭ ਤੋਂ ਪਹਿਲਾਂ ਪੂਰੇ ਪੰਜਾਬ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ। ਆ ਜੋ ਅੱਜ ਕਾਲ ਦਿੱਤੀ ਸੀ 4 ਤਰੀਕ ਨੂੰ, ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਪੂਰੇ ਪੰਜਾਬ ਦੀ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ ਆ, ਤੇ ਇਹ ਜਿਹੜਾ ਲੱਖਾਂ ਦਾ ਅਸੀਂ ਇਕੱਠ ਸੋਚਿਆ ਸੀ ਉਹ ਕਰੋੜਾਂ ਦੇ ਵਿੱਚ ਹੋ ਗਿਆ। ਸਵੇਰ ਤੋਂ ਹੁਣ ਤੱਕ ਲਗਾਤਾਰ ਜਿਹੜੇ ਆ ਵੱਡੇ ਜਥੇ ਆ ਰਹੇ ਨੇ, ਪੰਜਾਬ ਦੇ ਕੀ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ, ਪਿੰਡਾਂ ਤੋਂ। ਮੈਂ ਸਮਝਦਾ ਕਿ ਜੇ ਪੰਜਾਬ ਦਾ 12,500 ਪਿੰਡ ਆ ਤੇ 12,500 ਪਿੰਡ ਹੀ ਜਿਹੜਾ ਵਾ ਅੱਜ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਗਿਆ। ਕੱਲੇ ਕੱਲੇ ਘਰ ਦੇ ਵਿੱਚੋਂ ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਸਾਡੀਆਂ ਧੀਆਂ ਤੇ ਨੌਜਵਾਨ ਖਨੌਰੀ ਬਾਰਡਰ ਤੇ ਪਹੁੰਚ ਗਏ ਆ। ਔਰ ਦੱਸ ਦੇਣਾ ਚਾਹੁੰਦੇ ਕਿ ਜਿਹੜਾ ਮੋਦੀ ਪਿਛਲੇ ਦਿਨੀ ਕਹਿੰਦਾ ਸੀ ਵੀ ਕਿਸਾਨ ਅੱਕ ਥੱਕ ਕੇ ਘਰਾਂ ਨੂੰ ਮੁੜ ਜਾਣਗੇ, ਉਹ ਮੋਦੀ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਆ ਜਿਹੜਾ ਠਾਠਾਂ ਮਾਰਦਾ ਇਕੱਠ ਵੇਖ ਲਾ, ਜਿਹੜੇ ਘਰਾਂ ਨੂੰ ਵਾਪਸ ਮੁੜਨ ਦੀ ਗੱਲ ਕੀਤੀ ਸੀ ਉਹ ਘਰਾਂ ਚੋਂ ਨਿਕਲ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਜੋ ਦੋਵਾਂ ਫੋਰਮਾਂ ਵੱਲੋਂ ਅੰਦੋਲਨ ਚੱਲ ਰਿਹਾ ਵਾ ਉਹਦੇ ਵਿੱਚ ਮੋਢੇ ਨਾਲ ਮੋਢਾ ਜੋੜਨ ਵਾਸਤੇ ਆ ਗਏ ਨੇ।
40 ਦਿਨ ਹੋ ਚੁੱਕੇ ਨੇ, ਪਰ ਕੇਂਦਰ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ ਹੁਣ ਤੱਕ ਕੋਈ ਵੀ।
ਜੀ ਬਿਲਕੁਲ ਜੀ, ਇਹ ਵੇਖੋ, ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਆ ਮੋਦੀ ਸਰਕਾਰ ਨੇ। ਪਿਛਲੇ ਅੰਦੋਲਨ ਦੇ ਵਿੱਚ ਇਹ ਮੰਗਾਂ ਸਾਰੀਆਂ ਮੰਨੀਆਂ ਹੋਈਆਂ ਸੀਗੀਆਂ, ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜਾ ਵਾ ਉਹ ਲਾਗੂ ਨਹੀਂ ਕੀਤਾ, ਥੁੱਕ ਕੇ ਚੱਟਿਆ ਗਿਆ ਵਾ। ਹੁਣ ਜਦੋਂ ਪਤਾ ਵਾ ਕਿ ਇਹ ਹੱਕ ਸੱਚ ਦੀ ਲੜਾਈ ਹੈ, ਇਹ ਸਾਰੀਆਂ ਮੰਗਾਂ ਜਾਇਜ਼ ਨੇ, ਇਹ ਕੋਈ ਨਜਾਇਜ਼ ਮੰਗਾਂ ਨਹੀਂ ਆ, ਪਰ ਫਿਰ ਵੀ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਣ ਡਈ। ਮੈਨੂੰ ਲੱਗਦਾ ਵੀ ਅੱਜ ਦਾ ਜਿਹੜਾ ਇਕੱਠ ਵੇਖ ਕੇ ਮੋਦੀ ਦੀਆਂ ਜੜ੍ਹਾਂ ਜਿਹੜੀਆਂ ਜ਼ਰੂਰ ਹਿੱਲ ਗਈਆਂ ਹੋਣਗੀਆਂ। ਜੇ ਅਜੇ ਵੀ ਸਰਕਾਰ ਕਿਸੇ ਪਾਸੇ ਇਹਨਾਂ ਮੰਗਾਂ ਨੂੰ ਮੰਨਣ ਦੇ ਉੱਤੇ ਨਹੀਂ ਆਉਂਦੀ, ਅਗਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਕੀਤੇ ਜਾਣਗੇ। ਵੇਖੋ, ਪੰਜਾਬ ਪੂਰਾ ਤੁਸੀਂ ਵੇਖ ਰਹੇ ਹੋ ਨਿਕਲ ਕੇ ਆ ਗਿਆ ਵਾ।
ਬਿਲਕੁਲ ਬਿਲਕੁਲ।
ਅਗਲੇ ਦਿਨਾਂ ਦੇ ਵਿੱਚ ਇਹੋ ਜਿਹੇ ਸੰਘਰਸ਼ ਹੋਣਗੇ ਕਿ ਮੋਦੀ ਮਜਬੂਰ ਹੋ ਕੇ ਇਹਨਾਂ ਮੰਗਾਂ ਨੂੰ ਜਿਹੜਾ ਵਾ ਜ਼ਰੂਰ ਮੰਨੂਗਾ।
ਅੱਜ ਮਹਾਪੰਚਾਇਤ ਵੀ ਇੱਕ ਪਾਸੇ, ਤਾਂ ਕੀ ਲੱਗਦਾ ਆ ਕੋਈ ਰਣਨੀਤੀ ਤਿਆਰ ਕਰ ਸਕਦੇ ਡੱਲੇਵਾਲ ਸਾਹਿਬ ਲੈ ਕੇ?
ਜੀ ਬਿਲਕੁਲ, ਵੇਖੋ ਇਹ ਸੂਬਾ ਕਮੇਟੀ ਜਿਸ ਤਰ੍ਹਾਂ ਦੇ ਵੀ ਫੈਸਲੇ ਕਰਦੀ ਆ, ਕਿਉਂਕਿ ਅੱਜ ਵਾਲਾ ਜੋ ਇਹ ਐਲਾਨ ਸੀਗਾ, ਵੱਡਾ ਐਕਸ਼ਨ ਕਰ ਸਕਦੀ ਆ।
ਵੱਡਾ ਐਕਸ਼ਨ ਕਰ ਸਕਦੀ ਹੈ,
ਵੇਖੋ, ਕਿਉਂਕਿ ਅੰਦੋਲਨ ਨੂੰ ਸਿਖਰਾਂ ਦੇ ਉੱਤੇ ਜਿਹੜਾ ਵਾ ਤੁਸੀਂ ਵੇਖ ਰਹੇ ਹੋ, ਡੱਲੇਵਾਲ ਸਾਹਿਬ ਨੇ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਫੌਜਾਂ ਲੜਦੀਆਂ ਨੇ, ਪਰ ਜਰਨੈਲ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ ਹੈ। ਅੱਜ 40 ਦਿਨ ਅੰਨ ਦਾ ਦਾਣਾ ਜਿਹੜਾ ਮੂੰਹ 'ਚ ਪਾ ਕੇ ਨਹੀਂ ਵੇਖਿਆ। ਔਰ ਮੈਂ ਦੱਸ ਦੇਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਡਾਕਟਰਾਂ ਦੀ ਟੀਮ ਵੀ ਜਿਹੜੀ ਆ ਉਹ ਬੇਨਤੀਆਂ ਕਰ ਰਹੀ ਆ ਕਿ ਤੁਸੀਂ ਭਾਵੇਂ ਕੁਝ ਵੀ ਨਾ ਖਾਓ, ਸਾਡੇ ਕੋਲ ਟ੍ਰੀਟਮੈਂਟ ਲੈ ਲਓ, ਪਰ ਡੱਲੇਵਾਲ ਸਾਹਿਬ ਦਾ ਇੱਕੋ ਹੀ ਉਹਨਾਂ ਦੀ ਸੋਚ ਆ ਕਿ ਮੈਂ ਇਸ ਅੰਦੋਲਨ ਦੇ ਵਿੱਚ ਜਿਹੜਾ ਵਾ ਆਪਣੇ ਸਵਾਸ ਤਿਆਗਣੇ ਆ, ਸੰਗਤ ਦੇ ਵਿੱਚ ਆਪਣੇ ਸਵਾਸ ਤਿਆਗਣੇ ਆ। ਉਹ ਬੇਨਤੀ ਕਰਦੇ ਆ ਸੰਗਤ ਨੂੰ ਕਿ ਦੁਬਾਰਾ ਪ੍ਰਸ਼ਾਸਨ ਮੈਨੂੰ ਇਸ ਅੰਦੋਲਨ ਦੇ ਵਿੱਚੋਂ ਚੁੱਕ ਕੇ ਨਾ ਖੜੇ, ਜਿਹਨੂੰ ਵੇਖ ਕੇ ਚੱਪੇ ਚੱਪੇ ਦੇ ਉੱਤੇ ਜਿਹੜੇ ਆ ਕਿਸਾਨਾਂ ਦੇ ਪਹਿਰੇ ਨੇ। ਰਾਤ ਨੂੰ 10 ਤੋਂ 12 ਗੱਡੀਆਂ ਜਿਹੜੀਆਂ ਪੈਟਰੋਲਿੰਗ ਕਰਦੀਆਂ ਸਪੀਕਰਾਂ ਦੇ ਵਿੱਚ, ਇੱਕ ਵੀ ਕਿਸਾਨ ਟਰਾਲੀਆਂ ਦੇ ਵਿੱਚ ਨਹੀਂ ਸੌਂਦਾ, ਨਾ ਦਿਨੇ ਤੇ ਨਾ ਰਾਤ ਨੂੰ, ਆਪਣੇ ਅੰਦੋਲਨ ਦੀ ਰਾਖੀ ਵਾਸਤੇ ਤੇ ਆਪਣੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਰਾਖੀ।
ਰਾਖੀ ਕਿਉਂ ਕਰਨੀ ਪੈ ਰਹੀ ਹੈ? ਕਿਉਂਕਿ ਤੁਸੀਂ ਰਾਖੀ ਦੀ ਗੱਲ ਕਹੀ, ਰਾਖੀ ਕਿਉਂ ਕਰਨੀ ਪੈ ਰਹੀ ਹੈ?
ਰਾਖੀ ਵੇਖੋ ਜੀ, ਸਰਕਾਰ ਦੀ ਹੁਣ ਇਹੋ ਹੀ ਮਨਸ਼ਾ ਵਾ ਵੀ ਆਹ ਜਿਹੜਾ ਅੰਦੋਲਨ ਪੂਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਵਾ, ਸਰਕਾਰ ਨੂੰ ਆਪਣਾ ਖਤਰਾ ਪੈਦਾ ਹੋ ਗਿਆ। ਸਰਕਾਰ ਦੇ ਪੈਰਾਂ ਹੱਥਿਓਂ ਜ਼ਮੀਨ ਜਿਹੜੀ ਥੱਲਿਓਂ ਆ ਉਹ ਨਿਕਲਦੀ ਨਜ਼ਰ ਆ ਰਹੀ ਆ। ਕਿਸੇ ਵੀ ਟਾਈਮ ਪ੍ਰਸ਼ਾਸਨ ਨੂੰ ਕਹਿ ਕੇ ਉਹ ਦੁਬਾਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਖੜ ਸਕਦੇ, ਪਰ ਜੇ ਉਹ ਚੁੱਕ ਕੇ ਵੀ ਖੜਦੇ ਆ, ਸਰਕਾਰ ਆ ਕੁਝ ਵੀ ਕਰ ਸਕਦੀ। ਸਾਡੇ ਕੋਲ ਉਹਨਾਂ ਦੀ ਤਰ੍ਹਾਂ ਆਧੁਨਿਕ ਹਥਿਆਰ ਨਹੀਂ ਆ, ਸਾਡੇ ਕੋਲ ਇੱਕ ਸਾਡਾ ਝੰਡਾ ਤੇ ਉਹਦੇ ਵਿੱਚ ਡੰਡਾ ਆ। ਇਹਨਾਂ ਦੀ ਤਰ੍ਹਾਂ ਸਾਡੇ ਕੋਲ ਅਥਰੂ ਗੈਸ ਦੇ ਗੋਲੇ ਨਹੀਂਗੇ, ਮਿਰਚਾਂ ਵਾਲੀਆਂ ਸਪਰੇਆਂ ਨਹੀਂ ਆ। ਇਹਨਾਂ ਦੀ ਤਰ੍ਹਾਂ ਸਾਡੇ ਕੋਲ 2 ਨੰਬਰ ਦੇ ਹਥਿਆਰ ਹੀ ਸੀ, ਜਿਨ੍ਹਾਂ ਦੇ ਨਾਲ ਇਸੇ ਖਨੌਰੀ ਬਾਰਡਰ ਦੇ ਉੱਤੇ ਸ਼ੁਭ ਕਰਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਸੀਗਾ। ਉਹ ਸਾਰਾ ਕੁਝ ਅੱਜ ਤੱਕ ਸਾਡੇ ਕੋਲ ਖੋਲ ਪਏ ਨੇ AK-47 ਦੇ ਤੇ SLR ਜਿਹੜੀ ਰਫਲ ਆ ਉਹਨਾਂ ਦੇ। ਇਹ ਪਲਾਸਟਿਕ ਦੀਆਂ ਗੋਲੀਆਂ ਨਹੀਂ ਚੱਲੀਆਂ ਇੱਥੇ, AK-47 ਜਿਹੜੀ ਆ ਉਹਦੇ ਫਾਇਰ ਵੀ ਜਿਹੜੇ ਆ ਉਹ ਮਾਰੇ ਗਏ ਸੀਗੇ।
ਪਰ ਕਿਵੇਂ ਦੇਖਦੇ ਹੋ ਅੱਜ ਫਿਰ ਇਕੱਠ ਪੂਰਾ ਹੋ ਚੁੱਕਿਆ ਆ, ਤੁਸੀਂ ਕਿਹਾ ਵੀ ਕਰੋੜਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੂਰਾ ਪਹੁੰਚ ਚੁੱਕਿਆ ਆ, ਲੱਗਦਾ ਵੀ ਸੈਂਟਰ ਨੂੰ ਕੋਈ ਅਸਰ ਹੋਵੇਗਾ ਇਸ ਦਾ ਫਿਰ ਹੁਣ?
ਜੀ ਬਿਲਕੁਲ ਹੋਊਗਾ, ਤੇ ਜੇ ਅਜੇ ਵੀ ਸੈਂਟਰ ਸਰਕਾਰ ਤੇ ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਜੇ ਇਹ ਆਪਣਾ ਢੀਠਪਣਾ ਵਿਖਾਊਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਜਿਹੜੇ ਆ ਉਹ ਇਹਨਾਂ ਨੂੰ ਭੁਗਤਣੇ ਪੈਣਗੇ। ਜੇ ਜ਼ਬਰ ਸਬਰ ਦਾ ਜਿਹੜਾ ਵਾ ਉਹ ਇਹ ਜਵਾਬ ਜ਼ਬਰ 'ਚ ਦੇਣਗੇ। ਜੇ ਕੋਸ਼ਿਸ਼ ਕਰਨਗੇ ਦੁਬਾਰਾ ਅੰਦੋਲਨ ਨੂੰ ਖਦੇੜਨ ਦੀ ਜਾਂ ਡੱਲੇਵਾਲ ਸਾਹਿਬ ਨੂੰ ਚੁੱਕਣ ਦੀ, ਤੇ ਭਾਈ ਇੱਥੇ ਜੋ ਵੀ ਆੜਫਾਸ ਦੇ ਦੌਰਾਨ ਨੁਕਸਾਨ ਹੁੰਦਾ ਵਾ, ਖੂਨ ਖਰਾਬਾ ਹੁੰਦਾ, ਉਹਦੀ ਸੈਂਟਰ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ DGP Punjab ਜਿਹੜੇ ਉਹ ਜ਼ਿੰਮੇਵਾਰ ਹੋਣਗੇ।
ਲੋਕ ਤਾਂ ਪਹੁੰਚ ਗਏ ਨੇ, ਪਰ ਜਿਹੜੇ ਆਗੂ ਨਹੀਂ ਪਹੁੰਚੇ ਕਈ ਜਥੇਬੰਦੀਆਂ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਫਿਰ ਹੁਣ?
ਦੇਖੋ, ਇਹ ਲੜਾਈ ਆ ਪੰਜਾਬ ਦੀ ਨਹੀਂ, ਸਾਰੇ ਭਾਰਤ ਦੀ ਲੜਾਈ ਆ। ਕਿਸਾਨ ਤੇ ਮਜ਼ਦੂਰ ਸਿਰਫ ਪੰਜਾਬ ਦੇ ਵਿੱਚ ਨਹੀਂ ਆ, ਕਿਸਾਨ ਮਜ਼ਦੂਰ ਪੂਰੇ ਭਾਰਤ ਦੇ ਵਿੱਚ ਆ।
ਹਰ ਸੂਬੇ ਦੇ ਵਿੱਚ ਆ। ਇੱਥੇ ਕੋਈ ਵਿਆਹ ਨਹੀਂ ਸੀਗਾ ਰੱਖਿਆ ਵੀ ਕਿਸੇ ਨੂੰ ਕੋਈ ਵੱਖਰੇ ਕਾਰਡ ਦਿੱਤੇ ਜਾਂਦੇ।
ਬਿਲਕੁਲ ਬਿਲਕੁਲ
ਅਸੀਂ ਵੀ ਪਿੰਡਾਂ ਦੇ ਵਿੱਚੋਂ ਬਿਨਾਂ ਨਿਯੋਤੇ ਤੋਂ, ਕਿਉਂਕਿ ਸਾਨੂੰ ਪਤਾ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਉੱਤੇ ਸੁਹਾਗਾ ਫਿਰਨ ਜਾ ਰਿਹਾ ਵਾ। ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਪੰਜਾਬ ਨੂੰ ਤਬਾਹ ਕਰਨ ਦੇ ਉੱਤੇ ਆਏ ਆ। ਆ ਵੱਡੇ ਵੱਡੇ ਮਾਲ ਤੁਸੀਂ ਵੇਖ ਰਹੇ ਹੋ।
ਬਿਲਕੁਲ।
ਮੈਂ ਬੇਨਤੀ ਕਰਦਾ ਨਾ ਦੁਕਾਨਦਾਰ ਵੀਰਾਂ ਨੂੰ ਕਿ ਸ਼ਾਇਦ ਕਿਤੇ ਨਾ ਕਿਤੇ ਉਹ ਸੋਚਦੇ ਆ ਵੀ ਇਹ ਸਿਰਫ ਕਿਸਾਨੀ ਮੁੱਦਿਆਂ ਦੇ ਉੱਤੇ ਲੜਾਈ ਚੱਲ ਰਹੀ ਆ। ਆ ਜਿਹੜੇ ਮਾਲ ਤਿਆਰ ਹੋ ਰਹੇ ਨੇ, ਇਹਨਾਂ ਨੇ ਛੋਟੀ ਦੁਕਾਨਦਾਰੀ ਜਿਹੜੀ ਆ ਇਹ ਤਬਾਹ ਕਰਕੇ ਰੱਖ ਦੇਣੀ ਆ। ਅਸੀਂ ਤੇ ਇਹਨਾਂ ਜ਼ਮੀਨਾਂ ਦੇ ਉੱਤੇ, ਇਹਨਾਂ ਦਰੀਆਂ ਦੇ ਉੱਤੇ ਬਹਿਣਾ ਸਿੱਖ ਗਏ ਆ ਸਰਕਾਰਾਂ ਦੇ ਸਤਾਏ, ਇਹਨਾਂ ਦੁਕਾਨਦਾਰਾਂ ਕੋਲ ਨਹੀਂ ਬੈਠਾ ਜਾਣਾ। ਫਿਰ ਵੀ ਇਹਨਾਂ ਦੇ ਕਹੇ ਸ਼ਬਦ ਸਿਰ ਮੱਥੇ ਕਬੂਲ ਆ। ਕੱਲ ਨੂੰ ਇਹਨਾਂ ਵਾਸਤੇ ਵੀ ਸੰਘਰਸ਼ ਕਰਨਾ ਪਿਆ ਦੁਕਾਨਦਾਰ ਵੀਰਾਂ ਵਾਸਤੇ, ਤੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਾਂਗੇ।
ਪਰ ਇੱਕ ਵਾਰ ਜਦੋਂ ਕਾਲ ਦਿੱਤੀ ਜਾਂਦੀ ਪੰਜਾਬ ਬੰਦ ਦੀ ਤਾਂ ਲੋਕ ਕਿਤੇ ਨਾ ਕਿਤੇ ਕਈ ਸਾਥ ਨਹੀਂ ਦਿੰਦੇ, ਵੀਡੀਓਜ਼ ਵੀ ਸਾਹਮਣੇ ਆਉਂਦੀਆਂ, ਲੋਕ ਗਾਲਾਂ ਵੀ ਕੱਢਦੇ ਨੇ ਕਿਸਾਨਾਂ ਨੂੰ। ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਜੀ ਜੀ
ਕਿਉਂਕਿ ਕਿਸਾਨ ਆਮ ਵਰਗ ਦੇ ਨਾਲ ਚੱਲਦਾ ਆ, ਕਿਉਂਕਿ ਲੋਕਾਂ ਦੀ ਜਿਹੜੀ ਕਿ ਆਉਣ ਵਾਲੀ ਪੀੜ੍ਹੀ ਜੇ ਆਪਾਂ ਗੱਲ ਕਰ ਲਈਏ ਤਾਂ ਉਹਨਾਂ ਨੂੰ ਔਖਾ ਹੋਣਾ ਇਹ ਚੀਜ਼ਾਂ ਨੂੰ ਲੈ ਕੇ।
ਜੀ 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 ਜੀ। ਵੇਖੋ, ਆ ਪਿਛਲੇ ਦਿਨੀ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਹੁੰਗਾਰਾ ਵੀ ਮਿਲਿਆ ਭਰਵਾਂ, ਪਰ ਕੁਝ ਲੋਕ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇੱਕ ਵੀਰ ਆ, ਮੈਂ ਨਾਂ ਨਹੀਂ ਉਹਦਾ ਲੈਣਾ ਚਾਹੁੰਦਾ, ਉਹਨੇ ਕਿਹਾ ਸੀਗਾ ਵੀ ਸਾਨੂੰ ਨਹੀਂ ਲੋੜ ਇਹਨਾਂ ਜ਼ਮੀਨਾਂ ਦੀ, ਅਸੀਂ ਕੋਠੇ ਦੇ ਉੱਤੇ ਖੇਤੀ ਕਰ ਲਾਂਗੇ। ਅੱਜ ਪੂਰੇ ਦੇਸ਼ ਦੇ ਵਿੱਚ ਉਹਦੀ ਭੰਡੀ ਹੋ ਰਹੀ ਆ। ਮੈਂ ਉਸ ਵੀਰ ਨੂੰ ਵੀ ਦੱਸ ਦੇਣਾ ਚਾਹੁੰਦਾ ਵਾਂ ਵੀ ਕੋਠੇ ਦੇ ਉੱਤੇ ਖੇਤੀ ਕਰਕੇ ਵੀ ਇਕੱਲਾ ਕਿਸਾਨ ਜਾਂ ਕਿਸਾਨ ਦੇ ਬੱਚੇ ਅੰਨ ਨਹੀਂ ਖਾ ਰਹੇ, ਇਹ ਤੁਸੀਂ ਪੱਤਰਕਾਰ ਮੀਡੀਆ ਭਾਈਚਾਰਾ ਵੀ ਖਾਂਦੇ ਹੋ, ਦੇਸ਼ ਦੀ ਫੌਜ ਵੀ ਖਾ ਰਹੀ ਆ, ਤੇ ਦੇਸ਼ ਨੂੰ ਚਲਾਉਣ ਵਾਲੇ ਉਹ ਜਿਹੜੇ ਸਿਆਸੀ ਆਗੂ ਨੇ ਉਹ ਵੀ ਕਿਸਾਨ ਦਾ ਬੀਜਿਆ ਹੀ ਅੰਨ ਖਾ ਰਹੇ ਆ।
ਬਿਲਕੁਲ ਬਿਲਕੁਲ
ਕੋਠਿਆਂ ਦੀਆਂ ਛੱਤਾਂ ਤੇ ਬੀਜਿਆ ਅੰਨ ਜਿਹੜਾ ਵਾ ਪੂਰੇ ਦੇਸ਼ ਦਾ ਢਿੱਡ ਨਹੀਂ ਭਰ ਸਕਦਾ। ਕਿਸਾਨ ਦਾ ਉਗਾਇਆ ਅੰਨ ਜਿਹੜਾ ਵਾ ਉਹ ਪੂਰਾ ਦੇਸ਼ ਤੇ ਖਾ ਰਿਹਾ ਵਾ। ਮੰਡੀਆਂ ਦੇ ਵਿੱਚ ਬੇਜ਼ਬਾਨ ਜਾਨਵਰ, ਕਬੂਤਰ, ਚਿੜੀਆਂ ਜਿਹੜੇ ਆ ਉਹ ਵੀ ਖਾ ਰਹੇ ਆ, ਪਰ ਕਿਸਾਨ ਨੇ ਕਦੇ ਵੀ ਆਪਣੇ ਦਿਲ ਤੇ ਉੱਤੇ ਗੱਲ ਨਹੀਂ ਰਹੀ। ਕਿਸਾਨ ਮੰਡੀਆਂ ਦੇ ਵਿੱਚ ਵੀ ਰੁਲਦਾ ਵਾ, ਉਹਨੂੰ ਪੂਰਾ ਭਾਅ ਨਹੀਂ ਮਿਲਦਾ, ਔਰ ਉਹਦਾ ਅਸਰ ਮੈਂ ਘੁੰਮ ਕੇ ਉੱਥੇ ਹੀ ਆਉਣਾ ਵਾ ਵੀ ਦੁਕਾਨਦਾਰੀ ਦੇ ਉੱਤੇ ਜਾਂਦਾ ਹੈ।
ਬਿਲਕੁਲ।
ਉਦੋਂ ਦੁਕਾਨਦਾਰ ਕਹਿੰਦੇ ਨੇ ਵੀ ਅੱਜ ਜਿਹੜਾ ਵਾ ਸਾਡੀ ਮਾਰਕੀਟ ਜਿਹੜੀ ਆ ਉਹ ਮੰਦੀ ਰਹੀ ਆ, ਕਿਉਂਕਿ ਕਿਸਾਨ ਦੀ ਫਸਲ ਦਾ ਪੂਰਾ ਭਾਅ ਨਹੀਂ ਮਿਲਿਆ ਤੇ ਕਿਸਾਨ ਜਿਹੜਾ ਵਾ ਉਹ ਆਪਣੇ ਬੱਚਿਆਂ ਦੇ ਵਿਆਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਕਰ ਸਕਿਆ। ਸੋ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਵਾ ਤੇ ਬਾਜ਼ਾਰ ਜਿਹੜਾ ਉਹ ਗਰਮ ਰਹੂਗਾ। ਜੇ ਕਿਸਾਨ ਦੀ ਜੇਬ ਦੇ ਵਿੱਚ ਉਹਨੂੰ ਆਪਣੇ ਹੱਕ ਸੱਚ ਦੀ ਕਮਾਈ ਨਹੀਂ ਮਿਲਦੀ ਤੇ ਇਹ ਬਾਜ਼ਾਰ ਵੀ ਜਿਹੜੇ ਆ ਉਹ ਨਰਮ ਵਿਖਾਈ ਦਿੰਦੇ ਆ।
ਕਈ ਕਈ ਕਹਿੰਦੇ ਜਿਹੜੇ ਕਿਸਾਨ ਹੁੰਦੇ ਨੇ 40-40 ਲੱਖ ਦੀ ਗੱਡੀਆਂ ਚੱਕ ਕੇ ਘੁੰਮਦੇ ਨੇ, ਪਰ ਅਸਲ ਉਹਨਾਂ ਨੂੰ ਸੱਚਾਈ ਨਹੀਂ ਪਤਾ ਹੁੰਦੀ ਕਿਸਾਨਾਂ ਦੀ।
ਜੀ ਬਿਲਕੁਲ, ਵੇਖੋ ਅਸੀਂ ਤੇ ਕਹਿੰਦੇ ਆ ਵੀ ਕਿਸਾਨ ਜੇ 40-40 ਲੱਖ ਦੀਆਂ ਗੱਡੀਆਂ ਲੈ ਕੇ ਘੁੰਮਦਾ ਵਾ ਤੇ ਉਹ ਮਿਹਨਤ ਵੀ ਕਰ ਰਿਹਾ ਵਾ ਦਿਨ ਰਾਤ। ਉਹ ਦਿਨ ਰਾਤ ਆਪਣੀਆਂ ਜ਼ਮੀਨਾਂ ਦੇ ਵਿੱਚ ਪੁੱਤਾਂ ਦੀ ਤਰ੍ਹਾਂ ਫਸਲ ਨੂੰ ਪਾਲਦਾ। ਇਹ ਤੁਸੀਂ, ਮੈਂ ਪੰਜਾਬ ਦੇ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਪੁੱਤਾਂ ਵਾਂਗੂ ਪਾਲੀ ਫਸਲ ਆਪਾਂ ਹਰ ਬੰਦਾ ਆਪਣੀ ਜ਼ੁਬਾਨ ਦੇ ਉੱਤੇ ਲੈ ਕੇ ਆਉਣਾ ਵਾ, ਪਰ ਐਰਕਾ ਕਿਸਾਨ ਦਾ ਪੁੱਤ ਫਸਲ ਦੇ ਰੂਪ ਦੇ ਵਿੱਚ ਮੰਡੀਆਂ ਦੇ ਵਿੱਚ ਰੁਲਿਆ ਵਾ। ਭਗਵੰਤ ਮਾਨ ਸਾਹਿਬ ਕਿਸੇ ਵੀ ਮੰਡੀ ਦੇ ਵਿੱਚ ਨਜ਼ਰ ਨਹੀਂ ਆਏ, ਸਿਰਫ ਤੇ ਸਿਰਫ ਡੱਲੇਵਾਲ ਸਾਹਿਬ ਤੇ ਕੁਝ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਖਲੋਤੇ ਆ। ਪੂਰੀ ਨਹੀਂ ਕਹਿ ਸਕਦੇ, ਕੁਝ ਹੱਦ ਤੱਕ ਫਸਲ ਜਿਹੜੀ ਆ ਉਹ ਚੁੱਕੀ ਗਈ ਆ। ਜੇ ਸਰਕਾਰ, ਪੰਜਾਬ ਸਰਕਾਰ ਚਾਹੁੰਦੀ ਤੇ ਇਹ ਫਸਲ ਮੰਡੀਆਂ ਦੇ ਵਿੱਚ ਨਾ ਰੁਲਦੀ। ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਮੋਇਸਚਰ ਚੈੱਕ ਕੀਤਾ ਜਾਂਦਾ ਵਾ, ਜਦੋਂ ਮੋਇਸਚਰ ਚੈੱਕ ਕਰਕੇ ਕਿਸਾਨ ਨੂੰ ਘੱਟ ਮੁੱਲ ਦਿੱਤਾ ਜਾਂਦਾ ਵਾ, ਤੇ ਜੇ ਉਹ ਦੁਬਾਰਾ ਜਿਹੜਾ ਵਾ ਮੋਇਸਚਰ ਦੇ ਹਿਸਾਬ ਦੇ ਨਾਲ ਉਹ ਮੋਇਸਚਰ ਕਿੱਦਾਂ ਸਹੀ ਹੋ ਜਾਂਦਾ ਫਿਰ?
ਬਿਲਕੁਲ।
ਉਹ ਮੋਇਸਚਰ ਸਹੀ ਹੋ ਕੇ ਉਹ ਪਹਿਲਾਂ ਤਾਂ ਕਿਹਾ ਜਾਂਦਾ ਵੀ ਇਸ ਜਿਹੜਾ ਇਹ ਝੋਨਾ ਵਾ ਇਹਦਾ ਪਾਊਡਰ ਹੀ ਬਣਨਾ ਵਾ, ਇਹਦਾ ਚੌਲ ਨਹੀਂ ਬਣਨਾ। ਤੇ ਜੇ ਘੱਟ ਮੁੱਲ ਦਿੱਤਾ ਜਾਂਦਾ ਵਾ ਕਿਸਾਨ ਨੂੰ ਤੇ ਫਿਰ ਉਹਦਾ ਜਿਹੜਾ ਚੌਲ ਆ ਉਹ ਕਿਸ ਤਰ੍ਹਾਂ ਤਿਆਰ ਹੋ ਜਾਂਦਾ? ਇਹ ਰਲੀ ਮਿਲੀ ਭੁਗਤ ਆ ਸਰਕਾਰਾਂ ਦੀ, ਇਹ ਰਲੀ ਮਿਲੀ ਭੁਗਤ ਆ ਸ਼ੈਲਰ ਮਾਲਕਾਂ ਦੀ, ਆੜ੍ਹਤੀਆਂ ਦੀ, ਰਲ ਕੇ ਕਿਸਾਨ ਨੂੰ ਜਿਹੜਾ ਵਾ ਇਹ ਲੁੱਟਿਆ ਜਾਂਦਾ। ਔਰ ਐਮਐਸਪੀ ਦੀ ਜੇ ਗੱਲ ਕਰਦੇ ਆ, ਬਹੁਤਿਆਂ ਲੋਕਾਂ ਦਾ ਸਵਾਲ ਹੁੰਦਾ ਵਾ ਵੀ ਸ਼ਾਇਦ ਐਮਐਸਪੀ ਦਾ ਜਿਹੜਾ ਫਾਇਦਾ ਵਾ ਉਹ ਕਿਸਾਨ ਨੂੰ ਹੋਣਾ, ਉਹ ਖਰੀਦਦਾਰ ਨੂੰ ਹੋਣਾ। ਅੱਜ ਮੈਂ ਆ ਇੱਕ ਸ਼ਾਲ ਜਿਹੜਾ ਇਹ ਲਿਆ ਵਾ, ਇਹਦਾ ਵੀ ਕੋਈ ਮੁੱਲ ਤੈਅ ਆ, ਪਰ ਕਿਸਾਨ ਦੀ ਫਸਲ ਦਾ ਕੋਈ ਮੁੱਲ ਤੈਅ ਨਹੀਂ ਆ। ਜੇ ਮਾੜਾ ਜਿਹਾ ਕੋਈ ਮੌਸਮ ਦੇ ਵਿੱਚ ਖਰਾਬਾ ਆਉਂਦਾ ਵਾ, ਉਹਦਾ ਜਿਹੜਾ 50 ਰੁਪਈਏ ਮਟਰ ਵਾ ਉਹ ਚੁੱਕ ਕੇ ਸਿੱਧਾ ਹੀ 25 ਰੁਪਈਏ ਦੇ ਉੱਤੇ ਲਿਆ ਦਿੱਤਾ ਜਾਂਦਾ। ਇਹਦੇ ਵਿਚਲਾ ਜਿਹੜਾ ਗੈਪ ਆ, ਜਿਹੜੀ ਇਹਦੇ ਵਿਚਲੀ ਰਕਮ ਆ, ਉਹ ਸਰਕਾਰਾਂ ਦੇ ਤੇ ਇਹਨਾਂ ਵਪਾਰੀਆਂ ਦੇ ਜਿਹੜਾ ਵਾ ਉਹ ਢਿੱਡਾਂ ਦੇ ਵਿੱਚ ਜਾਂਦੀ।
ਬਿਲਕੁਲ। ਆਖਰੀ ਸਵਾਲ, ਨਾਲ ਨਾਲ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਹੁਣ ਜਾਣ ਲੱਗੇ?
ਜੀ ਬਿਲਕੁਲ, ਮੈਂ ਅਪੀਲ ਕਰਦਾ ਵਾਂ ਵੀ ਵੇਖੋ ਜੀ, ਅਸੀਂ 70 75 ਸਾਲਾਂ ਤੋਂ ਇਹਨਾਂ ਸਰਕਾਰਾਂ ਨੂੰ ਵੋਟਾਂ ਪਾਉਂਦੇ ਆ। ਇੱਥੇ ਮੇਰੇ ਕੋਲ ਬਜ਼ੁਰਗ ਖਲੋਤੇ ਨੇ, ਕਿਸੇ ਨੇ 60 ਸਾਲ ਤੋਂ, ਕਿਸੇ ਨੇ 40 ਸਾਲ ਤੋਂ, ਕਿਸੇ ਨੇ 20 ਸਾਲ ਤੋਂ ਵੋਟਾਂ ਪਾਈਆਂ ਨੇ, ਤੇ ਪਰ ਸਰਕਾਰਾਂ ਨੇ ਅੱਜ ਤੱਕ ਦੇਸ਼ ਦਾ ਤੇ ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ। ਆ ਜੋ ਵੱਡੇ ਵੱਡੇ ਹਾਈਵੇ ਨਿਕਲ ਰਹੇ ਸਾਡੇ ਵਾਸਤੇ ਨਹੀਂ ਆ। ਅਸੀਂ ਪਹਿਲਾਂ ਹੀ ਲਿੰਕ ਸੜਕਾਂ ਦੇ ਨਾਲ ਆਪਸ ਦੇ ਵਿੱਚ ਜੁੜੇ ਆ। ਰਿਸ਼ਤੇਦਾਰੀਆਂ ਸਾਡੀਆਂ ਇਹਨਾਂ ਹਾਈਵੇ ਰੋਡਾਂ ਦੇ ਉੱਤੇ ਨਹੀਂ ਆ, ਪਰ ਇਹ ਹਾਈਵੇ ਰੋਡ ਕਾਰਪੋਰੇਟ ਘਰਾਣਿਆਂ ਵਾਸਤੇ ਬਣਾਏ ਜਾ ਰਹੇ ਆ। ਸਿੱਧਾ ਐਕਸਪੋਰਟ ਦਾ ਕੰਮ ਜਿਹੜਾ ਉਹ ਸ਼ੁਰੂ ਹੋਊਗਾ ਤੇ ਸ਼ਾਇਦ ਉਦੋਂ ਪਾਕਿਸਤਾਨ ਵੀ ਖੋਲ੍ਹ ਦਿੱਤਾ ਜਾਵੇ। ਜਿਹੜਾ ਮਟਰ ਅੱਜ ਕਿਸਾਨ ਤਰਲੇ ਲੈ ਕੇ 30 ਰੁਪਏ ਵੇਚ ਰਿਹਾ ਵਾ, ਇਹ ਕਾਰਪੋਰੇਟ ਘਰਾਣਿਆਂ ਨੇ ਪਾਕਿਸਤਾਨ ਨੂੰ 100 ਰੁਪਏ ਕਿਲੋ ਵੇਚਣਾ।